ਦਰਸ਼ਕੋ, ਅਸੀਂ ਪਹੁੰਚੇ ਹਾਂ ਸ਼ੇਰਪੁਰਾ ਕਲਾਂ ਪਿੰਡ, ਰੇਸ਼ਮ ਸਿੰਘ ਦੇ ਘਰੇ, ਖੂਹੀ ਵਾਲੀ ਗਲੀ ਦੇ ਕੋਲ ਜਿਹੜਾ ਘਰ ਆ। ਇਹ ਜਿਹੜਾ ਪਿੰਡ ਆ, ਬਾਬਾ ਨੰਦ ਸਿੰਘ ਜੀ ਦਾ ਜਨਮ ਸਥਾਨ ਆ ਤੇ ਪਿੰਡ ਦੇ ਜਿਹੜੇ ਵਿਅਕਤੀ ਆ, ਜਿਹੜੇ NRI ਭਰਾ ਵਾ, ਬਹੁਤ ਦਾਨੀ ਸੱਜਣ ਆ, ਵਧੀਆ ਨਾਮ ਗਿਣਿਆ ਗਿਆ ਇਲਾਕੇ 'ਚ। ਤੇ ਅਸੀਂ ਉਹਨਾਂ ਦਾਨੀ ਸੱਜਣਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਇਹ ਜਿਹੜਾ ਰੇਸ਼ਮ ਸਿੰਘ ਆ, ਚਾਰ ਕੁੜੀਆਂ ਵਿਆਹੀਆਂ ਤੇ ਮੀਆਂ ਬੀਬੀ ਰਹਿ ਰਹੇ ਆ। ਮਕਾਨ ਦੀ ਜਿਹੜੀ ਇਹਨਾਂ ਦੀ ਹਾਲਤ ਆ, ਉਹ ਕਾਫੀ ਖਸਤਾ, ਡਿੱਗਣ ਵਾਲਾ, ਇੱਟ ਬਾਲੇ ਦਾ। ਅੱਜ ਕੱਲ੍ਹ ਤਾਂ ਇੱਟ ਬਾਲੇ ਦਾ ਮਕਾਨ ਲੱਗਦਾ ਨਹੀਂ ਮੈਨੂੰ ਕਿਤੇ ਹੋਊਗਾ। ਤੇ ਇਹ ਬੈਠੇ ਆ ਰੇਸ਼ਮ ਸਿੰਘ, ਜੋ ਦਿਹਾੜੀਦਾਰੀ ਦਾ ਕੰਮ ਕਰਦੇ ਆ ਸ਼ੁਰੂ ਤੋਂ ਹੀ, ਤੇ ਇਹਨਾਂ ਦੀ ਜਿਹੜੀ ਘਰੋਂ ਆ, ਉਹ ਵੀ ਦਿਹਾੜੀ ਦਾ ਹੀ ਕੰਮ ਕਰਦੀ ਆ। ਤੁਸੀਂ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਕਿਹੋ ਜਿਹੇ ਬਣੇ ਹੋਏ ਆ। ਤੇ ਜਿਹੜੀ ਫਿਟਿੰਗ ਆ, ਉਹ ਵੀ ਮੈਨੂੰ ਲੱਗਦਾ ਜਿਹੜੀ ਬਿਜਲੀ ਦੀ ਜੁਗੜੇ ਹੋ ਗਏ ਫਿਟਿੰਗ ਹੋਈ ਨੂੰ, ਕਰਵਾਈ ਨੂੰ। ਤੇ ਵਧੀਆ ਦਾਨੀ ਸੱਜਣਾ ਦਾ ਨਾਮ ਇਸ ਪਿੰਡ ਦੇ ਨਾਮ ਨਾਲ ਜੁੜਿਆ ਹੋਇਆ। ਗੁਰੂ ਦੀ ਗੋਲਕ ਕਿਹੜਾ ਗਰੀਬ ਦਾ ਮੂੰਹ ਹੀ ਹੁੰਦਾ। ਤੇ ਮੇਰੀ ਤਾਂ ਅਪੀਲ ਆ ਕਿ ਜਿਹੜਾ ਸਭ ਤੋਂ ਵਧੀਆ ਕੰਮ ਤਾਂ ਇਹ ਹੀ ਆ ਵੀ ਜੇ ਆਪਾਂ ਇਹੋ ਜਿਹੇ ਬੰਦੇ ਦਾ, ਵਿਅਕਤੀ ਜਿਹੜਾ ਲੋੜਵੰਦ ਵਿਅਕਤੀ ਆ, ਇਹਦਾ ਜਿਹੜੀ ਛੱਤ ਆ ਕੱਚੀ ਆ, ਚੋਂਦੀ ਆ, ਡਿੱਗਣ ਵਾਲੀ ਆ, ਕੰਧਾਂ ਕਮਜ਼ੋਰ ਆ। ਤੇ ਤੁਹਾਡੇ ਅੱਗੇ ਬੇਨਤੀ ਹੈ ਕਿ ਇਹਦੀ ਜਿਹੜੀ ਛੱਤ ਆ ਪੱਕੀ ਕਰਵਾਈ ਜਾਵੇ, ਜਿਹੜੀ ਕੋਈ ਹੈਲਪ ਕੀਤੀ ਜਾਵੇ। ਦੋ ਮੱਝਾਂ ਸੀ, ਉਹ ਵੀ ਕਹਿੰਦਾ ਮਰ ਗਈਆਂ, ਨੁਕਸਾਨ ਹੋ ਗਿਆ। ਤੇ ਜਿਹੜੇ ਦਾਨੀ ਸੱਜਣ ਹੈਗੇ ਆ, NRI ਭਰਾ ਹੈਗੇ ਆ, ਉਹ ਖਾਸ ਧਿਆਨ ਦੇਣ। ਸਤਿ ਸ੍ਰੀ ਅਕਾਲ ਜੀ। ਦਰਸ਼ਕੋ, ਅਸੀਂ ਤੁਹਾਨੂੰ ਰੇਸ਼ਮ ਸਿੰਘ ਦਾ ਨੰਬਰ ਬੋਲ ਰਹੇ ਹਾਂ। ਜਿੰਨੇ ਵੀ ਇਹਦੀ ਮਦਦ ਕਰਨੀ ਆ, ਇਹਦੇ ਨਾਲ ਸੰਪਰਕ ਕਰੇ, ਇਹਦੇ ਹਾਲਾਤ ਜਾਣ ਸਕਦਾ। ਜਿੰਨੀ ਤੁਹਾਡੀ ਸ਼ਰਧਾ, ਉਸ ਹਿਸਾਬ ਨਾਲ ਇਹਦੀ ਮਦਦ ਕਰ ਸਕਦੇ ਹੋ। ਇਹਦੇ ਚ ਕਿਸੇ ਦਾ ਕੋਈ ਲੈਣ ਦੇਣ ਨਹੀਂ। ਸਿੱਧਾ ਇਹਦਾ ਨੰਬਰ ਤੁਹਾਨੂੰ ਬੋਲ ਰਹੇ ਆ, 88722 48745, 88722 48745। ਇਹ ਰੇਸ਼ਮ ਸਿੰਘ ਦਾ ਨੰਬਰ ਆ, ਫੋਨ ਨੰਬਰ। ਤੁਸੀਂ ਕੰਟੈਕਟ ਕਰਕੇ ਇਹਨਾਂ ਦੀ ਜ਼ਰੂਰ ਮਦਦ ਕਰੋ। ਮਿਹਰਬਾਨੀ ਜੀ।